ਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਸਾਡੇ ਉਮੀਦਵਾਰ ਕੰਗ ਸਾਹਿਬ ਦੇ ਨਾਲ ਜਿਹੜੀ ਸਾਡੀ ਸਮੂਚੇ ਐਮ ਐਲ ਏ ਸ ਤੇ ਮੰਤਰੀ ਸਹਿਬਾਨ ਦੀ ਮੀਟਿੰਗ ਹੋਈ ਹੈ ਤੇ ਜਿਹਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਸ਼ੁਭਕਾਮਨਾਵਾਂ ਦਿੱਤੀਆਂ ਨੇ ਤੇ ਲੋਕਾਂ ਦੇ ਵਿੱਚ ਉਹਨਾਂ ਦੀ ਲੋਕਾਂ ਚ ਜਾ ਕੇ ਵੱਧ ਤੋਂ ਵੱਧ ਉਹਨਾਂ ਦੀਆਂ ਮੁਸ਼ਕਲਾਂ ਸੁਣਨੀ ਉਹਨਾਂ ਦੀਆਂ ਗੱਲਾਂ ਬਾਤਾਂ ਸੁਣਨੀ ਆ ਆਲਰੇਡੀ ਅਸੀਂ ਬਹੁਤ ਸਾਰਾ ਜਿਹੜਾ ਏਰੀਆ ਆਪਣੇ ਹਲਕਿਆਂ ਦਾ ਉਹ ਕਵਰ ਕਰ ਚੁੱਕੇ ਆ ਪਹਿਲਾਂ ਹੀ ਤੇ ਦੁਬਾਰੇ ਫੇਰ ਹੁਣ ਦੌਰਾ ਜਿਹੜਾ ਉਹ ਸ਼ੁਰੂ ਹੈ ਤੇ ਜ਼ੋਰਦਾਰ ਤਰੀਕੇ ਨਾਲ ਜਿਹੜਾ ਲੋਕ ਨੇ ਉਹ ਸਾਨੂੰ ਸਮਰਥਨ ਦੇ ਰਹੇ ਨੇ ਲੋਕ ਜਿਹੜੇ ਹੈਗੇ ਉਹ ਮੁੱਖ ਮੰਤਰੀ ਸਾਹਿਬ ਦੀ ਕਾਰਗੁਜ਼ਾਰੀ ਤੋਂ ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ ਲੋਕ ਮੈਮ ਕਾਂਗਰਸ ਨੇ ਅੱਜ ਆਪਣਾ ਮੈਨੀਫੈਸਟੋ ਜਾਰੀ ਕੀਤਾ ਉਹਨਾਂ ਸਿੱਧੇ ਤੌਰ ਤੇ ਕੀ ਕਹਿੰਦੇ ਸਾਡਾ ਮੈਨੀਫੈਸਟੋ ਜਿਹੜਾ ਹੈ ਉਹ ਕਿਸਾਨਾਂ ਪੱਖੀ ਹੈ ਸਾਰੀਆਂ ਚੀਜ਼ਾਂ ਕਿਸਾਨਾਂ ਦੇ ਲਈ ਕਰਾਂਗੇ ਆਮ ਆਦਮੀ ਪਾਰਟੀ ਦਾ ਮੈਨੀਫੈਸਟੋ ਜਿਹੜੀਆਂ ਸਟਰੈਟਜੀਜ਼ ਤੈਅ ਕੀਤੀਆਂ ਜਾ ਰਹੀਆਂ ਨੇ ਉਹ ਚ ਮੁੱਖ ਕੌਣ-ਕੌਣ ਰਹੇਗਾ ਕੀ-ਕੀ ਚੀਜ਼ਾਂ ਰਹਿਣਗੀਆਂ ਦੇਖੋ ਸਾਡਾ ਮੈਨੀਫੈਸਟੋ ਤਾਂ ਅਸੀਂ ਵਿਧਾਨ ਸਭਾ ਚੋਣਾਂ 'ਚ ਜਾਰੀ ਕੀਤਾ ਹੀ ਸੀ ਤੇ ਕਾਂਗਰਸ ਨੂੰ ਬਹੁਤ ਲੰਮਾ ਟਾਈ ਤੁਸੀਂ ਪੰਜਾਬ ਦੀ ਗੱਲ ਕਰ ਰਹੇ ਹੋ ਕੀ ਇੰਡੀਆ ਆਲਾਈਂਸ ਦੀ ਗੱਲ ਕਰ ਰਹੇ ਹੋ ਪੰਜਾਬ ਪੰਜਾਬ ਦੀ ਗੱਲ ਕਰ ਰਹੇ ਆ ਪਹਿਲਾਂ ਨਹੀਂ ਪੰਜਾਬ ਦੀ ਗੱਲ ਤੇ ਪੰਜਾਬ 'ਚ ਤਾਂ ਅਸੀਂ ਚੋਣਾ ਆਪਣੀ ਆਪ ਲੜ ਰਹੇ ਆ ਨਾ ਉੱਪਰੋਂ ਇੰਡੀਆ ਆਲਾਈਂਸ ਹੈ ਸੋ ਜਿਹੜੀਆਂ ਇੰਡੀਆ ਆਲਾਈਂਸ ਦੀਆਂ ਹੈਗੀਆਂ ਨੇ ਗਾਰੰਟੀਆਂ ਉਹ ਇੰਡੀਆ ਆਲਾਈਂਸ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਪੂਰੀਆਂ ਕੀਤੀਆਂ ਜਾਣਗੀਆਂ ਤੇ ਨੰਬਰ 2 ਤੇ ਕਾਂਗਰਸ ਨੂੰ ਤਾਂ ਬਹੁਤ ਲੰਬਾ ਸਮਾਂ ਮੌਕਾ ਦਿੰਦੀ ਰਹੀ ਹੈ ਨਾ ਪੰਜਾਬ 'ਚ ਲੋਕ ਤੇ ਉਹ ਤੁਹਾਨੂੰ ਤੁਹਾਨੂੰ ਹੁਣ ਦੱਸਣ ਦੀ ਕੀ ਲੋੜ ਹੈ ਮੈਡਮ ਤੁਹਾਡਾ ਵਾਰ-ਵਾਰ ਜੋ ਵੀਡੀਓ ਤੁਹਾਡੀ ਐਮਐਸਪੀ ਨੂੰ ਲੈ ਕੇ ਉਹ ਵਾਇਰਲ ਹੁੰਦੀ ਹੈ ਤੇ ਮੈਂ ਕਾਫੀ ਵਾਰ ਜਵਾਬ ਦੇ ਚੁੱਕੀ ਹਾਂ ਉਹਦੇ ਉਹਦੇ ਤੇ ਲੱਗਦਾ ਕਿ ਇਸ ਲੋਕ ਸਭਾ ਚੋਣਾਂ 'ਚ ਹਲਕੇ ਜਿਹੇ ਇੰਪੈਕਟ ਪਾਏਗਾ ਨਹੀਂ ਨਹੀਂ ਇਹਦੇ 'ਚ ਜਿਹੜਾ ਵੱਲੋਂ ਵਾਰ-ਵਾਰ ਸੋਸ਼ਲ ਮੀਡੀਆ ਤੇ ਵਾਰ ਨਹੀਂ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਜੀ ਲੋਕ ਮੈਨੂੰ ਤੇ ਸਮਝ ਨਹੀਂ ਆਉਂਦਾ ਵੀ ਉਹਨਾਂ ਲਈ ਮੈਂ ਬਹੁਤ ਵੈਲਿਊ ਰੱਖਦੀ ਹਾਂ ਤੇ ਚੰਗੀ ਗੱਲ ਦਾ ਨਾਮ ਲੈਣਾ ਚਾਹੀਦਾ ਮੈਂ ਤੇ ਉਹਨ ਨਾਮ ਲੈਂਦੇ ਨੇ ਸਾਰੇ ਜਣੇ ਤੇ ਜ਼ਰੂਰ ਕਰਾਂਗੇ ਕਿਉਂ ਨਹੀਂ ਕਰਾਂਗੇ ਕਿਹੜਾ ਕੰਮ ਆ ਜਿਹੜਾ ਨਹੀਂ ਕੀਤਾ ਜਾ ਸਕਦਾ ਬੰਦੇ ਦਾ ਇਰਾਦਾ ਇਰਾਦਾ ਮਜ਼ਬੂਤ ਹੋਣਾ ਚਾਹੀਦਾ ਪਰਮਾਤਮਾ ਦੀ ਮਿਹਰ ਹੋਈ ਸਾਰੇ ਕੰਮ ਪੂਰੇ ਹੋ ਜਾਣਗੇ ਜਿਹੜੇ ਤੁਹਾਡੇ ਸਾਧਿਆ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ 'ਚ ਜੁਆਇਨ ਹੋਏ ਨੇ ਉਹਦਾ ਆਮ ਆਦਮੀ ਪਾਰਟੀ ਨੂੰ ਨੁਕਸਾਨ ਨਹੀਂ ਕੋਈ ਨੁਕਸਾਨ ਕੋਈ ਨੁਕਸਾਨ ਨਹੀਂ ਜੀ ਉਹਨਾਂ ਤਾਂ ਬੰਦੇ ਥੋੜੀ ਸੀ ਉਹ ਤੇ ਢੰਗ ਦੇ ਹੁੰਦੇ ਜ਼ਮੀਰ ਵਾਲੇ ਹੁੰਦੇ ਦੀਨ ਵਾਲਾ ਹੁੰਦੇ ਤੇ ਜਾਣ ਤੋਂ ਬਥੇਰੇ ਬੰਦੇ ਸਾਡੇ ਬਥੇਰੇ ਵਲੰਟੀਅਰ ਨੇ ਕਿਸੇ ਨੂੰ ਮੌਕਾ ਮਿਲੂਗਾ ਇਹੋ ਜਿਹੜੇ ਹੋਛੇ ਬੰਦੇ ਹੁੰਦੇ ਨੇ ਜਿਨ੍ਹਾਂ ਦਾ ਸਟੈਂਡ ਨਹੀਂ ਹ ਤੇ ਜਿਨ੍ਹਾਂ ਚ ਲੋਇਲਟੀ ਦੀ ਘਾਟ ਹੁੰਦੀ ਹੈ ਦੋਗਲੇ ਹੋਣ ਉਹਨਾਂ ਨੂੰ ਛੱਡ ਜਾਣਾ ਚਾਹੀਦਾ ਤੇ ਉਹ ਚੰਗੀ ਗੱਲ ਹੈ ਪਾਰਟੀ ਦੇ ਵਿੱਚੋਂ ਕੂੜਾ ਸਾਫ਼ ਹੁੰਦਾ ਤੇ ਚੰਗੇ ਬੰਦੇ ਰਹਿ ਜਾਂਦੇ ਨੇ ਸਮਾਸਿਰ ਪਤਾ ਲੱਗ ਜੇ ਵਿੱਚ ਬਹੁਤ ਚੰਗੀ ਗੱਲ ਹੈ ਜੀ ਬਹੁਤ ਧੰਨਵਾਦ ਜੀ ਸਾਰਿਆਂ ਦਾ ਸ਼ੁਕਰੀਆ ਜੀ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ ਜੀ